ਇੱਥੇ ਯਾਰ ਬਹੁਤ ਜਿੱਦਾਂ ਮਤਲਬ ਭਗਵਾਨ ਦਾ ਘਰ ਹੀ ਨਹੀਂ ਲੋਕੀ ਵਸਦੇ, ਕਿੰਨੀ ਸ਼ਕਤੀ ਵਾਲੀ ਜਗ੍ਹਾ ਗੁੱਗੇ ਯਾਰ ਪੀਰ ਦੀ। ਤੇ ਸਿਸਟਮ ਨਹੀਂ ਮੈਨੂੰ ਸਾਰਿਆਂ ਨੂੰ 10-10 ਦੇ ਦੇ।
ਸਾਰੇ ਮਿਰਚਾਂ ਸਾਰੀਆਂ ਲੈ ਲਈ, ਸਾਰਿਆਂ ਨੇ ਲੈਣੇ ਫੇ, ਠੀਕ ਆ।
ਹੁਣ ਤੈਨੂੰ ਠੇਕਾ ਲਿਆ ਸਾਰਿਆਂ ਨੇ, ਕੀ ਕਾਂਡੇ ਤੁਸੀਂ? ਸਤਿ ਸ੍ਰੀ ਅਕਾਲ ਜੀ ਸਾਡੇ ਵੱਲੋਂ, sangha family ਵੱਲੋਂ। ਤੇ ਅੱਜ ਆਪਾਂ ਚੱਲੇ ਆ ਗੁੱਗੇ ਯਾਰ ਪੀਰ ਦੇ। ਬਹੁਤ ਚਿਰ ਦੀ ਸੁਖਣਾ ਸੀਗੀ ਤੇ ਉੱਥੇ ਚੱਲੇ ਆ ਵੀ ਕਾਫੀ ਚਿਰ, 2-3 ਮਹੀਨੇ ਹੋ ਗਏ ਜਦੋਂ ਬਿਮਾਰ ਹੋਇਆ, ਸੁੱਖਿਆ ਸੁੱਖੀ ਸੀਗੀ ਤੇ ਮੈਂ ਕਿਹਾ ਚਲੋ ਮੱਥਾ ਟੇਕ ਆਈਏ। ਤੇ ਗੱਡੀ ਧਵਾਉਣ ਲੱਗੇ ਆ ਕਿਉਂਕਿ ਗੱਡੀ ਵੀ ਸਾਫ਼ ਸੁਥਰੀ ਚਾਹੀਦੀ ਆ ਪੂਰੀ। ਤੇ ਗੱਡੀ ਧਵਾਉਣ ਲੱਗੇ ਤੇ ਅਸੀਂ ਸ਼ਾਮ ਨੂੰ ਤੁਰਨਾ, ਇਸ ਹਿਸਾਬ ਨਾਲ ਤੁਰਨਾ ਵੀ ਜਿਹੜਾ ਉੱਥੇ ਜਾ ਕੇ ਸਵੇਰੇ ਪਹੁੰਚ ਜਾਈਏ। ਅਸੀਂ ਇਹ ਪਹਿਲੀ ਵਾਰੀ ਚੱਲੇ ਆ, ਸਾਨੂੰ ਪਤਾ ਨਹੀਂ। ਤੇ ਬਣੇ ਰਹੀਓ ਬਲੌਗ 'ਚ, ਆਪਾਂ ਤੁਹਾਨੂੰ ਸਾਰੀਆਂ ਚੀਜ਼ਾਂ ਦਿਖਾਵਾਂਗੇ, ਕਿੱਥੇ ਕਿੱਥੇ ਮੱਥਾ ਟੇਕਣ ਗਏ ਤੇ ਕੀ ਕੀ ਉਹਨਾਂ ਦੀ ਪਰੰਪਰਾ ਆ, ਵੀ ਕੀ ਕੀ ਕਿੱਥੇ ਕੀ ਹੋਇਆ ਸੀ। ਤੇ ਬਲੌਗ ਸਾਰੇ ਨਾਲ ਜੁੜੇ ਰਹੀਓ ਤੇ ਤੁਹਾਨੂੰ ਦਰਸ਼ਨ ਕਰਾਉਣੇ ਗੁੱਗਾ ਯਾਰ ਪੀਰ ਦੇ।
ਸਮਾਨ ਲੈ ਲਿਆ ਆਪਾਂ ਜਾਣ ਵਾਸਤੇ।
ਪਾਣੀ ਲੈ ਲਈਏ, ਮੈਂ ਕਿਹਾ ਉਧਰ ਪਾਣੀ
ਨੱਪ ਕੇ, ਨੱਪ ਕੇ, ਨੱਪ ਕੇ।
ਲਿਫਾਫੇ ਭਰ ਲਏ ਆ।
ਲੇਜ਼ ਲੂਜ਼ ਮੈਂ ਕਿਹਾ ਖਾਣ ਨੂੰ ਸਹੀ ਰਹਿੰਦੇ ਆ।
ਬੋਤਲਾਂ ਥੋੜੀ
ਕਵਰ ਵਿੱਚ ਹੀ, ਕਵਰ ਮੈਂ ਕਹਿੰਦਾ ਕੱਢ ਦੇਵਾਂਗੇ ਆਪਾਂ।
ਕਾਹ ਤੇ
ਕਵਰ ਵਿੱਚ ਤੂੰ ਕਿਹੜਾ ਟੈਚੀ ਰੱਖਣਾ ਵਿੱਚ?
ਆਹੋ, ਇਹ ਵੀ ਗੱਲ ਆ।
ਮੋਰੇ ਦੋ ਤਿੰਨ ਬੋਤਲਾਂ ਰੱਖ ਲਓ ਪਾਣੀ ਦੀਆਂ।
ਇੱਕ ਡਰਾਈਵਰ ਨੂੰ ਦੇ ਦਾਂਗੇ।
ਬਾਕੀ ਤੇ ਮੋਹਰੇ ਰੱਖਣਾ ਸਮਾਨ।
ਹਾਂ, ਉਹ ਉਦੋਂ ਡਿੱਗੀ ਚੋਂ ਕੱਢ ਕੱਢ।
ਆਹੋ, ਡਿੱਗੀ 'ਚ ਥੋੜੀ ਰੱਖਣਾ।
ਇਹ ਤੇ ਜਾਂਦੇ ਹੀ ਇਹਨੇ ਖਾ ਲੈਣਾ, ਇੱਥੋਂ ਸ਼ੁਰੂ ਹੁੰਦੇ ਹੀ।
ਬਾਕੀ ਰਾਹ 'ਚ ਆਪਾਂ ਹੋਟਲ ਹੂਟਲ 'ਚ ਤੇ ਰੁਕਣਾ ਹੀ ਹੋਣਾ।
ਹੋਟਲ ਚ ਲੈ।
ਉਹ ਮੱਥਾ ਟੇਕਣ ਜਾਣਾ ਬਾਬਾ, ਹੋਟਲਾਂ 'ਚ ਨਹੀਂ ਜਾਣਾ।
ਨਹੀਂ, ਉਦਾਂ ਕੋਈ ਖਾਣ ਪੀਣ ਵੱਲ। ਚਲੋ ਫੇਰ ਰੱਖ ਲਓ ਹੁਣ।
ਆ ਖੋਲ।
ਖੋਲਿਓ ਜੀ। ਹੁਣ ਚੱਲੇ ਆ, ਤੁਰ ਪਏ ਆ। ਰਾਤ ਦੇ ਵੱਜ ਗਏ 8:30। ਤਾਂ ਹੁਣ ਆਪਾਂ ਚੱਲਦੇ ਆ, ਗੱਡੀ ਗੁੱਡੀ 'ਚ ਸਮਾਨ ਰੱਖ ਲਈਏ ਤੇ ਥੋੜਾ ਹਨੇਰਾ ਜਿਹਾ ਹੋਣਾ ਨਾ ਉਦੋਂ। ਚੱਲ ਕੋਈ ਨਾ, ਪਾਪਾ ਹੁਣੀ ਵੀ ਜਾਂਦੇ ਪਏ, ਉਹ ਆਪਣੀ ਗੱਡੀ ਖੜੀ ਮੂਹਰੇ। ਚਲੋ ਆ ਜਾਓ, ਹੁਣ ਆਪਾਂ ਚੱਲਦੇ ਆ। 8 ਵੱਜ ਕੇ 26 ਮਿੰਟ ਹੋ ਗਏ ਆ। ਤਾਂ ਆਪਾਂ ਚੱਲਦੇ ਆ। ਸਮਾਨ ਮੈਨੂੰ ਤਾਂ ਨਹੀਂ ਕੋ ਕਿਹਾ ਸੀ ਲਿਆਉਣ ਨੂੰ? ਮੈਨੂੰ ਤਾਂ ਨਹੀਂ ਕੋ ਕਿਹਾ ਸੀ ਲਿਆਉਣ ਨੂੰ? ਫੋਨ ਮੇਰਾ ਸੱਚ ਵੀਡੀਓ ਬਣਦੀ ਆ। ਲਓ ਜੀ, ਹੁਣ ਆਪਾਂ ਚੱਲੇ ਆ।
ਲਓ ਜੀ, ਹੋ ਗਈ ਤਿਆਰੀ ਤਾਂ ਹੁਣ ਚੱਲੇ ਆ ਬਾਬੇ ਦੇ। ਅਸੀਂ ਇੱਥੋਂ ਕਿੰਨਾ ਟਾਈਮ ਹੋ ਗਿਆ? 8:57 ਹੋ ਗਿਆ, ਮਤਲਬ 9 ਵਜੇ ਤੁਰਨ ਲੱਗੇ ਆ। ਤੇ ਹੁਣ ਦੇਖਦੇ ਆ ਹਿਸਾਬ ਕਿਤਾਬ ਕਿੰਨੇ ਵਜੇ ਪਹੁੰਚਦੇ ਆ।
ਮੀਂਹ ਵੀ ਪੈ ਗਈ, ਪਾਪਾ ਵੀ ਥੋੜੇ ਡੋਬੇ ਪਏ।
ਲੱਗ ਜਾਣੀ ਸਾਰੀ ਰਾਤ।
ਲਓ ਜੀ, ਹੁਣ 1 ਵੱਜ ਗਿਆ ਰਾਤ ਦਾ ਤੇ ਆਪਾਂ ਰੁਕੇ ਆ ਢਾਬੇ ਤੇ, ਰੁਤਬਾ ਫੈਮਿਲੀ ਢਾਬਾ।
ਤੇ ਬਾਬਾ ਫੈਮਿਲੀ ਢਾਬੇ ਤੇ ਰੁਕੇ ਤੇ ਹੁਣ ਚਾਹ ਚੂਹ ਕੁਛ ਖਾਂਦੇ ਆ। ਕਿੱਦਾਂ?
ਉਹ ਥੱਕ ਗਏ ਭਰਾਵਾ।
ਮੰਮੀ ਨੇ ਦੋ ਵਾਰੀ ਟਕਾਇਆ ਉਲਟੀਆਂ ਕਰਨ ਨੂੰ। ਚਲੋ ਹੁਣ ਆਪਾਂ ਕੋ ਖਾਂਦੇ ਆ।
ਲਓ ਬਾਬਿਓ, ਅਸੀਂ ਪਹੁੰਚ ਗਏ ਸੀਗੇ ਇੱਥੇ ਘੱਟੋ ਘੱਟ 4 ਵਜੇ ਪਹੁੰਚ ਗਏ। 4 ਵਜੇ ਪਹੁੰਚ ਗਏ। ਹੁਣ ਗੱਡੀ ਦੇ ਵਿੱਚ ਇਦਾਂ ਹੀ ਬੈਠੇ ਆ, ਠੰਡ ਇੰਨੀ ਆ। ਹੈਰੀ ਨੂੰ ਦਿਓ ਸਾਹਿਬ ਨੇ ਕਹਿਤਾ ਉਧਰ ਰਾਜਸਥਾਨ ਆ ਵੀ ਗਰਮੀ ਹੋਣੀ ਆ। ਹੈਰੀ ਹੁਣੀ ਜੈਕਟ ਵੀ ਨਹੀਂ ਪਾ ਗਿਆ, ਹੁਣ ਸ਼ਾਲ ਲਪੇਟ ਕੇ ਬੈਠਾ। ਉਹ ਬਾਬੇ, ਉਹ ਠੰਡ ਇੰਨੀ ਆ ਹਨਾ, ਇੱਥੇ ਅਸੀਂ ਆ ਗਏ ਥੋੜੇ ਜਿਹਾ ਪਹਿਲਾਂ, ਜਿੱਦਾਂ ਮਤਲਬ ਉਦਾਂ ਸਾਨੂੰ ਸਾਡੇ ਬੰਦੇ ਨੇ ਕਿਹਾ ਵੀ, ਕਹਿੰਦਾ 10-11 ਵਜੇ ਚੱਲੀਏ, ਫੇਰ ਆਪਾਂ 6-7 ਵਜੇ ਤਾਈਂ ਜਦੋਂ ਪਹੁੰਚ ਜਾ। ਇਸੇ ਗੱਲੋਂ ਕਹਿੰਦੇ ਸੀ ਵੀ ਦਿਨ ਚੜ੍ਹੇ ਪਹੁੰਚ ਜਾਵਾਂਗੇ। ਹੁਣ ਇੱਥੇ ਕੋਈ ਨਹੀਂ ਸਾਨੂੰ ਹੋਟਲ ਵੀ ਲੱਭਾ, ਕੋਈ ਕੁਛ ਨਹੀਂ ਲੱਭਾ ਇਦਾਂ ਹਨਾ, ਵੀ ਜਿੱਥੇ 10 ਮਿੰਟ ਬਹਿ ਕੇ ਫਿਰ ਗੱਡੀ ਦੇ ਵਿੱਚ ਹੀ ਬੈਠੇ ਆ। ਹੁਣ ਮੈਂ ਕਿਹਾ ਦਿਨ ਚੜੂਗਾ ਤਾਂ ਫੇਰ ਜਾਂਦੇ ਆ। ਤੇ ਹੈਰੀ ਨੂੰ ਇੱਕ ਜੈਕਟ ਲੈ ਕੇ ਦਿੰਨੇ ਆ ਯਾਰ, ਜੇ ਰਾਹ ਚ।
ਜਾਨੂੰ ਦਿਨ ਚੜ੍ਹਨਾ ਤਾਂ ਗਰਮੀ ਲੱਗਣਾ ਫਿਰ ਹਨਾ ਹੈਰੀ।
ਹੈਰੀ ਪਹਿਲਾਂ ਹੀ
ਰੇਗਿਸਤਾਨ ਕਹਿੰਦਾ, ਆ ਗਏ ਆਪਾਂ ਰੇਗਿਸਤਾਨ।
ਰੇਗਿਸਤਾਨ। ਉਹ ਬੱਲੇ।
ਹੁਣ ਅਸੀਂ ਆਏ ਸੀਗੇ ਸ਼੍ਰੀ ਜਾਹਰ ਵੀਰ।
ਇਹ ਬਾਬਾ ਜੀ ਦਾ ਉੱਥੇ ਆ ਜਿੱਥੇ ਜਨਮ ਸਥਾਨ ਆ, ਪਿੰਡ ਜਿੱਥੇ ਮਤ।
ਹਾਂਜੀ।
ਹਨਾ, ਧਾਮ ਆ ਜਿੱਥੇ, ਮਤਲਬ ਹੁਣ ਪਿੰਡ ਵਾ ਜਿੱਦਾਂ ਪੂਰਾ। ਅਸੀਂ ਮੱਥਾ ਟੇਕ ਲਿਆ, ਉਹਦਾ ਵੀਡੀਓ ਦਾ ਮੈਨੂੰ ਹੁਣ ਮੈਂ ਕਿਹਾ ਚੱਲ ਬਣਾਉਂਦੇ ਆ।
ਤੁਸੀਂ ਵੀ ਸਾਰੇ ਜਣੇ ਮੱਥਾ ਟੇਕ ਲਿਓ।
ਆ ਜਿੱਥੇ ਅੰਦਰ ਜਗ੍ਹਾ ਆ ਬਾਬੇ ਦੀ। ਇਹ ਆਪਾਂ ਇੱਥੇ ਸਾਰੇ ਚਿਰਾਗਾਂ 'ਚ ਤੇਲ ਪਾਤਾ, ਜਿੱਦਾਂ ਇੱਥੇ ਗੁੱਗਾ ਜਾਹਰ ਪੀਰ ਦੀ ਜਗ੍ਹਾ, ਇੱਥੇ ਪ੍ਰਸ਼ਾਦ ਰੱਖ ਦਿੱਤਾ ਸਾਰਾ ਹੀ। ਇੱਧਰ ਵੀ ਜਗ੍ਹਾ ਹੈ, ਇੱਧਰ ਵੀ ਜਗ੍ਹਾ ਹੀ ਹੈ। ਸਾਰੇ ਜਿੱਦਾਂ ਪਰਕਰਮਾ ਕਰ ਲਈਆਂ ਪੰਜ ਸਾਰੇ। ਇਹ ਜਿੱਦਾਂ ਮਤਲਬ ਜਿੱਥੇ ਸਥਾਨ ਸੀਗਾ ਬਾਬਾ ਜੀ ਦਾ ਨਾ ਪਿੰਡ। ਇਹ ਕਿਹੜਾ ਗਾਉਂ ਆ ਜੀ?
ਦਦਰੇਵਾਲ।
ਦਦਰੇਵਾਲ ਹੈ ਇਹ ਗਾਉਂ। ਤੇ ਇੱਧਰ ਆ।
ਚੱਲੀਏ ਪਾਪਾ ਜੀ? ਚਲੋ, ਇਹ ਸਲੀਪਰ ਬਾਹਰ ਲਾਤੇ। ਆ ਦੇਖ ਲਓ ਇੱਧਰ ਰਾਹ, ਕੋਈ ਰੋਡ ਨਹੀਂਗਾ ਹਨਾ।
ਇਹ ਹੁਣ ਲਾਗੇ ਆ ਗਏ ਗੁੱਗਾ ਮਾੜੀ ਦੇ। ਤੇ ਇੱਥੇ ਕੋਈ ਮਤਲਬ ਆਪਣੇ ਜਿੱਦਾਂ ਪਹਿਲਾਂ ਪੰਜਾਬ 'ਚ ਟਿੱਬੇ ਟਿੱਬੇ ਹੁੰਦੇ ਸੀ, ਐਨ ਉਹੀ ਮਾਹੌਲ ਆ ਸਾਰਾ ਹੀ।
ਹਨਾ, ਕਿੱਦਾਂ ਦਾ ਇੱਥੇ ਮੈਨੂੰ ਲੱਗਦਾ ਮੇਲਾ ਵੀ ਇੱਥੋਂ ਸ਼ੁਰੂ ਹੋ ਜਾਂਦਾ ਹੁਣ, ਕਿਤੋਂ ਕੱਚੇ ਰਾਹ ਤੋਂ।
ਆਹ ਇੱਥੇ ਲਿਫਾਫਾ ਹੀ ਆ ਵੀ ਤਾਂ ਹੀ ਡਿੱਗੇ ਆ।
ਹਾਂ।
ਆਹ ਦੇ ਬਾਹਰ ਲੱਗ ਗਏ।
ਪੱਕਾ ਨੀਗਾ, ਉਦਾਂ ਬਣਿਆ ਲੈ।
ਏਦਾਂ ਰੋਡ ਕੱਚਾ ਚੜ੍ਹਨਾ ਹੁਣ।
ਮੇਨ ਉਹ ਰੋਡ। ਆਪਾਂ ਪਰਿਓਂ ਦੀ ਆ ਗਏ ਆ।
ਚੱਲ ਗਏ ਆ।
ਆਪਾਂ ਪਰਿਓਂ ਦੀ ਆ ਗਏ ਆ। ਆਹ ਤੇ ਮੇਨ ਰੋਡ
ਉਧਰ ਦੀ ਇਹਨੇ ਗੂਗਲ ਨੇ ਬਾੜਤਾ ਨਾ ਆਪਾਂ ਨੂੰ ਪਾਰਕਿੰਗ 'ਚ।
ਆਹੋ, ਪਾਰਕਿੰਗ।
ਇੱਕ ਤਾਂ ਗੂਗਲ ਦੇ ਹਿਸਾਬ ਨਾਲ ਨਾ ਜਾਵੇ ਬੰਦਾ, ਗੂਗਲ ਦੇ ਹਿਸਾਬ ਨਾਲ ਗਵਾਚ ਜਾਂਦਾ ਹੈ।
ਉਹ ਉਹਦੇ ਸਾਹਮਣੇ।
ਉਹ ਆ ਗਿਆ
ਉਹ ਅੱਗੇ ਕਰਕੇ ਦਿਖਾ। ਆਹ ਧਰਮਸ਼ਾਲਾ।
ਦੁਕਾਨਾਂ ਦੇਖ ਲਓ ਕਿੰਨੀਆਂ।
ਆਹ ਉਹਦੇ ਮੰਦਰ ਨੇ। ਕਿੰਨੇ ਵਜੇ ਪਹੁੰਚੇ ਹੈਰੀ ਆਪਾਂ? ਕਿੰਨਾ ਟਾਈਮ ਹੋਇਆ ਹੈ?
8:51।
9 ਵਜੇ ਘਰੋਂ ਤੁਰੇ ਤੇ 9 ਵਜੇ ਪਹੁੰਚੇ ਇੱਥੇ।
ਇੰਨੇ ਕੁ ਵਜੇ ਤੁਰੇ।
ਤੇ ਇੱਕ ਮੱਥਾ ਆਪਾਂ ਟੇਕ ਆਏ ਆ ਜਨਮ ਸਥਾਨ ਤੇ।
ਲੈ ਬਾਬਿਓ, ਦੇਖੋ ਇੱਥੇ ਊਠ। बाद में करते हैं, आते हैं। ਦੇਖ ਕਿੱਦਾਂ ਰਫਲ ਲੈ ਕੇ ਖੜਾ ਬੰਦਾ। कितने पैसे लेते हो? 50 रुपये दो बंदा, एक बंदे का। कोई नहीं, आते हैं मत्था टेक के। हैं? आएंगे, आएंगे।
ਤਾਂ ਹੁਣ ਮੱਥਾ ਟੇਕ ਕੇ ਫੇਰ ਅਸੀਂ ਰਾਤ ਦੇ ਤੁਰੇ ਸੀਗੇ, ਜਿੱਦਾਂ ਮਤਲਬ 9 ਵਜੇ ਦੇ, ਤਾਂ ਹੁਣ 9 ਵੱਜ ਗਏ ਆ। ਜਿੱਦਾਂ 12 ਹੀ ਘੰਟੇ ਲੱਗ ਗਏ ਆ। ਮਤਲਬ ਇੱਕ ਮੱਥਾ ਵੀ ਟੇਕ ਲਿਆ ਜਿੱਥੇ ਇਹ ਉਹਨਾਂ ਦਾ ਗੁੱਗਾ ਯਾਰ ਪੀਰ ਦਾ ਜਿੱਦਾਂ ਪਿੰਡ ਸੀਗਾ ਜਿੱਥੇ ਬਾਬਾ ਜੀ ਦਾ, ਉੱਥੇ ਟੇਕ ਲਿਆ ਮੱਥਾ। ਹੁਣ ਇੱਥੇ ਜਿੱਥੇ ਜਗ੍ਹਾ ਤੇ ਆਏ ਆ, ਹੁਣ ਇੱਥੇ ਟੇਕਦੇ ਆ ਮੱਥਾ ਤੇ ਫਿਰ ਚਾਹ।
ਆ ਬੈਠੋਗੇ ਵੀਰੇ? ਆ ਬੈਠੋਗੇ?
ਨਹੀਂ, ਨਹੀਂ।
ਲੈ ਲੈ, ਲੈ ਲੈ, ਲੈ ਲੈ ਫੋਟੋ।
ਅੜਦਨਾਲੀ।
ਚਲੇ।
ਕਿਆ?
ਕਿੱਧਰ ਜੀ ਜਾਣਾ ਆ? ਇੱਧਰ ਦੀ ਜਾਣਾ।
ਇਹ ਬਣਾਇਆ ਕਰ, ਬਣਾਉਣ ਦਿੱਤੇ ਨੇ।
ਉਹ ਤੈਨੂੰ ਲਾ ਦੇ।
क्या हुआ? ਦੇਖ ਲਓ ਤੁਸੀਂ, ਏਦਾਂ ਮਗਰ ਪੈ ਜਾਂਦੇ ਆ ਸਾਰੇ, ਮਗਰ ਪਏ। ਸਾਡੇ ਕੋਲ ਹੈ ਹੀ ਨਹੀਂਗੇ, ਤੇਲ ਪਵਾਉਣ ਜੋਗਾ ਹੀ ਆ।
ਨਹੀਂ ਤੰਗ ਕਰੀਦਾ ਹੁੰਦਾ ਬੰਦੇ ਨੂੰ।
ਤੇਲ ਪਵਾਉਣ ਜੋਗਾ ਹੀ ਆ ਸਾਡੇ ਕੋਲ।
ਆਇਆ ਕੀ ਕਾਂਡੇ ਹੁਣ ਤੂੰ?
ਲੈ।
ਸਾਰਿਆਂ ਨੂੰ 10-10 ਦੇ ਦੇ।
ਸਾਰੇ ਮਿਰਚਾਂ ਸਾਰੀਆਂ ਲੈ ਲਈ, ਸਾਰਿਆਂ ਨੇ ਲੈਣੇ ਫੇਰ, ਠੀਕ ਆ। ਆ ਲੈ ਮੈਨੂੰ ਤਾਂ ਦੇਖ ਕੇ ਜਾ।
ਹੁਣ ਤੈਨੂੰ ਠੇਕਾ ਲਿਆ ਸਾਰਿਆਂ ਦਾ, ਕੀ ਕਾਂਡੇ ਤੁਸੀਂ? ਬਾਬਾ ਗੋਰਖਨਾਥ ਦਾ ਟਿੱਲਾ ਹੁਣ ਆ ਗਿਆ, ਉੱਥੇ ਮੱਥਾ ਟੇਕਣ ਚੱਲੇ ਆ ਬਾਬੇ ਗੋਰਖਨਾਥ ਦੇ।
ਯਾਰ ਵੀਰ, ਅਸੀਂ ਮੱਥਾ ਟੇਕ ਆਏ ਆ ਤੇ ਗੋਰਖ ਟਿੱਲੇ ਤੇ ਹੁਣ ਚੱਲੇ ਆ। ਆਹ ਜਿਹੜਾ ਸਾਹਮਣੇ ਇੱਧਰ ਬਣਿਆ ਹੋਇਆ ਗੇਟ, ਤੁਹਾਨੂੰ ਵੀ ਕਰਾਉਣੇ ਦਰਸ਼ਨ।
ਜਾਣਾ ਹੁਣ ਅਸੀਂ ਇੱਥੋਂ ਦੀ ਜਾ ਕੇ ਤੇ ਉਹ ਉੱਧਰ ਮੰਦਰ ਵੱਲ ਨੂੰ ਜਾਣਾ।
अरे मेरे साइकिल में दिक्कत होती है।
ਲਓ ਜੀ, ਹੁਣ ਆਪਾਂ ਮੱਥਾ ਟੇਕ ਲਿਆ ਸਾਰੀਆਂ ਜਗ੍ਹਾਵਾਂ ਤੇ। ਮੰਮੀ, ਹੋਰ ਵੀ ਕੋਈ ਰਹਿੰਦੇ ਆ?
ਹੋਰ ਨਹੀਂ ਸ਼ਾਇਦ, ਮੈਨੂੰ ਲੱਗਦਾ ਨਹੀਂ।
ਸਾਰਿਆਂ ਨੇ ਟੇਕ ਲਿਆ ਤੇ ਹੁਣ ਆਪਾਂ ਚੱਲਦੇ ਆਂ ਵਾਪਸੀ। ਦੇਖ ਲਓ, ਕੱਲ ਦੀ ਰੋਟੀ ਖਾਧੀ ਆ 8 ਵਜੇ ਦੀ, ਕੁਛ ਨਹੀਂ ਖਾਧਾ ਹੈਗਾ ਰਾਤ ਦੀ।
ਕੁਛ ਨਹੀਂ ਖਾਧਾ ਕੱਲ, ਲੇਸ ਖਾਧਾ ਸੀ।
ਕੁਛ ਨਹੀਂ ਖਾਧਾ, ਲੇਸ ਖਾਧਾ ਬਸ। ਉਹਨਾਂ ਉਲਟੀਆਂ ਕਰਤੀਆਂ ਮੰਮੀ ਨੇ। ਹਾਂ।
ਸਾਰਿਆਂ ਨਾਲੋਂ ਜ਼ਿਆਦਾ ਆਹ ਤੰਗ ਕਰਦੇ ਆ, ਜਿੱਦਾਂ ਮਤਲਬ ਲਾ ਲਓ ਵੀ 10 ਮਿੰਟ ਮੱਥਾ ਹੀ ਨਹੀਂ ਕਿਸੇ ਨੂੰ ਯਾਰ ਟੇਕਣ ਦੇਣਾ। ਵੀ ਬੰਦਾ ਸ਼ਰਧਾ ਨਾਲ ਆਇਆ, ਤੁਸੀਂ ਮੰਨਣਾ 100 100, 50 50 ਕੱਪੜੇ ਲਾਹੁਣ ਤੇ ਹੀ ਜਾਂਦੇ ਆ। ਬਹੁਤ ਔਖਾ ਕੰਮ ਆ ਵੀ।
ਉਹ ਦੇਖ ਲਓ, ਚਾਰ ਚਾਰ ਪੰਜ ਪੰਜ ਜਣੀਆਂ ਬੈਠੀਆਂ ਆ।
ਸੁਧਾਰ ਕਰਨਾ। ਪਤਾ ਕੀ ਗੱਲ ਆ, ਜਿੱਥੇ ਜਦੋਂ ਵੀ ਮੱਥਾ ਟੇਕਣ ਆਉਣਾ, ਜੋ ਆਪਦੀ ਸ਼ਰਧਾ ਆ, ਉਹੀ ਬੰਦਾ ਆਪਣਾ ਕਰੇ। ਨਹੀਂ ਤਾਂ ਖਤਮ ਨਹੀਂ ਹੋਣਾ ਕੁਛ ਨਹੀਂ ਹਾਲ, ਕਿੰਨਿਆਂ ਕੁ ਨੂੰ ਦੇਈ ਜਾਵੇ।
ਲੈ ਵੀ ਬਾਬੇ, ਹੁਣ ਸਾਰੇ ਜਗ੍ਹਾ ਦੇ ਦਰਸ਼ਨ ਹੋ ਗਏ ਆ, ਪਰ ਇੱਕ ਗੱਲ ਤੁਹਾਨੂੰ ਦੱਸਾਂ, ਜਿਹਨੇ ਵੀ ਇਸ ਜਗ੍ਹਾ ਤੇ ਦਰਸ਼ਨ ਕਰਨ ਆਉਣੇ ਆ, ਜਿੱਥੋਂ ਤਾਈਂ ਮੈਂ ਹੁਣ ਆਪਣਾ ਹਿਸਾਬ ਕਿਤਾਬ ਲਾਇਆ, ਤੁਸੀਂ ਬਸ ਮਤਲਬ ਆਪਣੀ ਸ਼ਰਧਾ ਨਾਲ ਮੱਥਾ ਟੇਕਣਾ, ਕਿਉਂਕਿ ਥੱਲੇ ਤੋਂ ਲੈ ਕੇ ਉੱਪਰ ਤਾਈਂ ਹਰ ਕੋਈ ਜਿੱਦਾਂ ਮਤਲਬ ਇੱਕ ਬਾਬੇ ਦੀ ਜਗ੍ਹਾ ਨੂੰ ਵੀ ਨਹੀਂ ਬਖਸ਼ਦੇ ਯਾਰ। ਮਤਲਬ ਬੰਦਾ ਇੱਕ ਜਾਂਦਾ ਦਰਸ਼ਨ ਕਰਨ, ਉਹਨਾਂ ਨੇ ਤੁਹਾਨੂੰ ਪਜ਼ਲ ਕਰ ਦੇਣਾ, ਇੱਥੇ ਆਹ ਕਰੋ, ਆਹ ਕਰੋ, ਜਗ੍ਹਾ ਵੀ ਨਹੀਂ ਸਹੀ ਦੱਸਦੇ ਵੀ ਕਿੱਥੇ ਕੀ ਕਰਨਾ ਕੀ ਨਹੀਂ, ਇੱਥੇ ਇੰਨੇ ਚੜਾਓ, ਇੱਥੇ ਇਦਾਂ ਕਰੋ, ਆਹ ਇੰਨਾ ਕਰੋ। ਮਤਲਬ ਇੱਕ ਬਿਜ਼ਨਸ ਬਣਾ ਲਿਆ ਆ। ਇੰਨਾ ਮਤਲਬ ਮੰਦਾ ਹਾਲ ਆ ਨਾ, ਬਾਹਰ ਮੰਗਣ ਵਾਲੇ ਤੇ ਅੰਦਰ ਦੂਜੇ ਜਿਹੜੇ ਮੇਨ ਬੈਠੇ ਆ ਉਹੀ ਨਹੀਂ, ਮਤਲਬ ਤੇਲ ਲਈ ਇੰਨੇ ਦੇ ਦਿਓ, ਆਹ ਦੇ ਦਿਓ। ਯਾਰ ਬੰਦਾ ਏਡੀ ਦੂਰੋਂ ਆਉਂਦਾ ਸ਼ਰਧਾ ਨਾਲ ਮੱਥਾ ਟੇਕਣ, ਤੁਸੀਂ ਉਹਨੂੰ ਮੱਥਾ ਟੇਕਣ ਤੋਂ ਕੋਈ ਰੂਲ ਬਣਨੇ ਚਾਹੀਦੇ ਆ। ਜਿੱਦਾਂ ਹੁਣ ਹਰਮੰਦਰ ਸਾਹਿਬ ਆ, ਕੋਈ ਕਿਸੇ ਤੋਂ ਕੁਝ ਮੰਗੂਗਾ ਨਾ, ਕੁਝ ਨਹੀਂ, ਉਹਨਾਂ ਦਾ ਆਪਣੇ ਰੂਲ ਆ, ਜਿੱਦਾਂ ਮਰਜ਼ੀ ਰੁਪਈਏ ਦਾ, 10 ਦਾ, 20 ਦਾ, ਜਿੰਨੇ ਦਾ ਮਰਜ਼ੀ ਆਪਾਂ ਮੱਥਾ ਟੇਕੀਏ। ਇੱਥੇ ਯਾਰ ਬਹੁਤ ਜਿੱਦਾਂ ਮਤਲਬ ਭਗਵਾਨ ਦਾ ਘਰ ਹੀ ਨਹੀਂ ਲੋਕੀ ਵੜਦੇ, ਕਿੰਨੀ ਸ਼ਕਤੀ ਵਾਲੀ ਜਗ੍ਹਾ ਗੁੱਗੇ ਯਾਰ ਪੀਰ ਦੀ, ਤੇ ਸਿਸਟਮ ਨਹੀਂ ਮੈਨੂੰ ਵਧੀਆ ਲੱਗਾ ਯਾਰ। ਮੈਂ ਨਾ ਜਿੱਦਾਂ ਇੰਨੀ ਬੰਦਾ ਸ਼ਰਧਾ ਨਾਲ ਆਉਂਦਾ, ਪਰ ਸ਼ਾਂਤੀ ਬਹੁਤ ਮਨ ਨੂੰ ਆਈ। ਜਗ੍ਹਾ ਤੁਹਾਨੂੰ ਪਤਾ ਹੀ ਆ ਕਿੰਨੇ ਪਾਵਰ ਵਾਲੀਆਂ, ਬਹੁਤ ਸੰਤੁਸ਼ਟੀ ਹੋਈ, ਪਰ ਇੱਕ ਨਾ ਉੱਥੋਂ ਦਾ ਸਿਸਟਮ ਦੇਖ ਕੇ ਬੜਾ ਮਨ ਖਰਾਬ ਹੋਇਆ।
ਸਪੈਸ਼ਲ ਰੁਕੇ ਊਠ ਤੇ ਵੀਡੀਓ ਬਣਾਉਣ ਲਈ।
ਪਤਾ ਨਹੀਂ ਕਹਿੰਦੇ, ਭਾਸ਼ਾ ਹੀ ਨਹੀਂ ਮੈਨੂੰ ਸਮਝ ਆਉਂਦੀ।
ਦੰਦੀ ਵੱਢਦਾ ਕਹਿੰਦੇ।
ਹੈਰੀ, ਸਿੱਧੀ ਕਲਿੱਪ ਦੂਜੀ ਤਰ੍ਹਾਂ ਬਣਾ ਦੇ ਸਾਡੀ ਵੀਡੀਓ।
ਸਿੱਧੀ ਕਲਿੱਪ ਬਣਾ ਦੇਣਾ ਦੂਜੀ ਤਰ੍ਹਾਂ। ਉਹਨੂੰ ਪੁੱਛੂੰਗੀ।
ਪਹਿਲਾਂ ਪੁੱਛੀਏ। ਇੱਥੇ ਛਾਵੇਂ ਖੜੋ ਤੇ ਧੁੱਪ ਹੀ ਬੜੀ ਲੱਗਦੀ।
एक मिनट, वीडियो बनानी है, रुक सकता है?
ਨਹੀਂ ਰੁਕਣਾ, ਪਤਾ ਹੀ ਭਾਸ਼ਾ ਦਾ ਹੀ ਨਹੀਂ ਪਤਾ ਲੱਗਦਾ ਕੀ ਕਹਿੰਦੇ ਆ।
ਉਹ ਆ ਤੇ ਆ ਆਉਂਦਾ ਮਗਰ, ਬਸ ਇਦਾਂ ਬਣਾ ਦੀ ਮੰਨੂ ਆਏ।
ਆਹੋ, ਅਸੀਂ ਆਉਣੇ ਆ।
ਚਲੋ ਤੁਹਾਡੀ ਕਲਿੱਪ ਬਣਾ ਦਿੰਨਾ। ਆ ਗਏ ਬਠਿੰਡੇ।
ਬਠਿੰਡੇ ਆ ਗਏ, 3 ਵੱਜ ਗਏ। ਕੱਲ ਸ਼ਾਮ ਦਾ ਹੀ ਰੋਟੀ ਪਾਣੀ ਖਾਧਾ ਆ ਤੇ ਰਾਹ 'ਚ ਕੋਈ ਸ਼ਾਪ ਹੀ ਨਾ, ਕੋਈ ਢਾਬਾ ਨਾ, ਕੁਛ ਨਾ ਲੱਭੇ। ਤੇ ਹੁਣ ਇੱਥੇ ਬਠਿੰਡੇ ਆ ਕੇ ਖਾਣ ਲੱਗੇ ਆ। 2 ਵੱਜ ਗਿਆ ਤੇ ਸਵੇਰ ਦੀ ਉਹੀ ਰਸ ਪੀਤੀ ਆ ਜਾਂ ਇੱਕ ਵਾਰੀ ਚਾਹ ਤਾਂ ਪੀਤੀ ਨਹੀਂ, ਰਸ ਹੀ।
ਮੰਮੀ ਨੇ ਤਾਂ ਰਸ ਵੀ ਕੱਢਤੀ।
ਇਹ ਤਾਂ ਸਾਰੀ ਬਾਟ ਉਲਟੀਆਂ ਹੀ ਕਰਦੀ ਆ, ਇਹ ਗੱਡੀ 'ਚ ਬਹਿ ਹੀ ਨਹੀਂ ਸਕਦੀ।
ਚਲੋ।
ਮੇਰਾ ਫੋਨ ਕਿੱਥੇ ਹੈ? ਚਲੋ ਅੰਦਰ।
ਹੁਣ ਖਾ ਪੀ ਲਿਆ ਮੰਮੀ, ਹੁਣ ਉਲਟੀ ਨਾ ਕਰਦੀ ਹੋਵੇ ਦੁਬਾਰਾ।
ਤੂੰ ਹੁਣੇ ਕਹਿ ਲਿਆ, ਹਲੇ ਮੈਂ ਖਾ ਕੇ ਨਿਕਲੀ ਆ, ਤੂੰ ਮੈਨੂੰ ਪਹਿਲਾਂ ਲਵਾਈ।
ਪਹਿਲਾਂ ਹੀ ਕਹਿੰਦਾ।
ਇੱਕਦਮ ਹੀ ਹੋਣਾ।
ਦੇਖ ਲੈ।
ਚਲ ਚੱਲੀਏ ਫੇਰ ਹੁਣ, ਕਿੱਥੇ ਰਹਿਣਾ?
ਨਹੀਂ, ਇੱਥੇ ਰਹਿਣਾ। ਪਤਾ ਹੀ ਨਹੀਂ ਲੱਗਦਾ, ਸੁਰਤੀ ਇੰਨੀ ਪੈ ਗਈ, ਸੌਂ ਨਹੀਂ ਹੋਇਆ ਸਾਰੀ ਰਾਤ।
ਚਲੋ, ਮੈਂ ਨਹੀਂ ਡਿੱਗਣਾ, ਮੈਨੂੰ ਨੀ ਨੀਂਦ ਆਉਣੀ। ਲਓ ਜੀ, ਹੁਣ ਆ ਗਏ ਆਪਾਂ ਘਰੇ।
ਵੱਜ ਗਏ ਆ, ਕਿੰਨੇ ਵੱਜ ਗਏ ਨੇ?
5 ਸ਼ਾਮ ਦੇ।
ਵੱਜ ਗਏ, ਸ਼ਾਮਾਂ ਦੇ 5 ਵਜੇ ਆ ਗਏ ਆ ਜਿੱਦਾਂ ਮਤਲਬ। ਤੇ ਇਹ ਵੀ ਮੁੰਡੇ ਨੇ ਗੱਡੀ ਬਹੁਤ ਵਧੀਆ ਖਿੱਚ ਕੇ ਚਲਾਈ ਤੇ ਚਲੋ ਟਾਈਮ ਨਾਲ ਆ ਗਏ ਤੇ ਬਹੁਤ ਵਧੀਆ ਦਰਸ਼ਨ ਹੋ ਗਏ ਤੇ ਹੈਂ, ਉਹ ਫੇਰ ਏਦਾਂ ਵੀ ਰੈਸਟ ਨਹੀਂ ਹੋਈ ਸਾਡੇ ਕੋਲ, ਜਿੱਦਾਂ ਮਤਲਬ।
ਮੈਂ ਸੁੱਤਾ ਰਿਹਾ ਗੱਡੀ 'ਚ।
ਜਦੋਂ ਇੱਥੋਂ ਗਏ ਜਿੱਦਾਂ ਰਾਤ ਨੂੰ ਹਨਾ, ਤੇ ਉਦੋਂ ਹੀ ਜਿਉਂ ਮੱਥਾ ਟੇਕਿਆ ਜਾਂਦੇ, ਫਿਰ ਨਾ ਥੋੜਾ ਜਿਹਾ ਪਹਿਲਾਂ ਪਹੁੰਚ ਗਏ ਉੱਥੇ, ਗੱਡੀ 'ਚ ਹੀ ਸੌਣਾ ਪਿਆ। ਜਿੱਦਾਂ ਮਤਲਬ ਉਧਰ ਦਿੱਲੀ ਵਾਂਗੂ ਜਿੱਦਾਂ ਢਾਬੇ ਵੀ ਘੱਟ ਵਾ ਨਾ ਮਨੂੰ।
ਨਹੀਂ, ਦਿੱਲੀ ਵਾਂਗੂ ਤਾਂ ਦਿੱਲੀ ਢਾਬੇ ਇੰਨੇ ਤੇ ਇੱਥੇ
ਤੇ ਰਿਹਾਇਸ਼ ਵੀ ਕੋਈ ਏਦਾਂ ਹੈ ਨਹੀਂ ਹੈ ਨਾ, ਜਿੱਦਾਂ ਮਤਲਬ ਕੁਛ ਸਾਨੂੰ ਪਤਾ ਵੀ ਨੀਗਾ ਸੀ, ਹੋਊਗੀ ਸਾਰਾ ਕੁਛ ਹੁੰਦਾ ਤਾਂ ਹੈਗਾ ਹੀ ਆ, ਪਰ ਨਵੇਂ ਬੰਦੇ ਨੂੰ ਪਤਾ ਨਹੀਂ ਲੱਗਦਾ। ਪਰ ਬਹੁਤ ਵਧੀਆ ਦਰਸ਼ਨ ਮੇਲਾ ਹੋ ਗਿਆ ਤੇ ਜਿਉਂਦੇ ਵੱਸਦੇ ਰਹੋ ਤੇ ਚੜ੍ਹਦੀ ਕਲਾ 'ਚ ਰਹੋ ਹਨਾ। ਤੇ ਓਕੇ ਬਾਏ।
ਹੁਣ ਅਸੀਂ
ਅਸੀਂ ਵੀ ਰੈਸਟ ਕਰ ਲਈਏ, ਮਿਲਦੇ ਆ ਨੈਕਸਟ ਵਲੌਗ।